ਹੈਲੋ, ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੇ ਆਪਾਂ ਸੂਟ ਰੈਡੀ ਕੀਤੇ ਆ, ਉਹ ਦਿਖਾਵਾਂਗੇ, ਆਪਾਂ ਕਿਹੜੇ ਕਿਹੜੇ ਸੂਟ ਲੈਸਾਂ ਲਾ ਕੇ ਰੈਡੀ ਕੀਤੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਵੀ ਪ੍ਰੈਸ ਕਰ ਲੈਣ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਪਲੀਜ਼ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਹਾਂਜੀ, ਚਲੋ ਸ਼ੁਰੂ ਕਰਦੇ ਹਾਂ। ਇਹ ਸਿਲਕ ਦਾ ਸੂਟ ਹੈ ਤੇ ਇਹਦੇ ਉੱਪਰ ਲੈਸ ਲਾ ਕੇ ਆਪਾਂ ਬਣਾਇਆ, ਇਹਨੂੰ ਰੈਡੀ ਕੀਤਾ। ਇਹ ਆਪਾਂ ਗਲੇ ਤੇ ਲੈਸ ਲਾਈ ਹੈ, ਬਾਹਾਂ ਤੇ ਲਾਈ ਹੈ ਤੇ ਇਹ ਲਾਈਨਿੰਗ ਵਾਲਾ ਸੂਟ ਹੈ ਤੇ ਇਹ ਸਲਵਾਰ ਨਾਲ ਸਿੰਪਲ ਹੀ ਤਿਆਰ ਕੀਤੀ ਹੈ ਤੇ ਇਹ ਆਪਾਂ ਘੇਰੇ ਤੇ ਲੈਸ ਲਾਈ ਹੈ। ਇਹ ਗਾਜਰੀ ਕਲਰ ਦਾ ਸੂਟ ਹੈ ਤੇ ਇਹਦੇ ਉੱਪਰ ਆਪਾਂ ਇਹ ਵਾਲੀ ਘੀਆ ਜਿਹੇ ਕਲਰ ਦੀ ਲੈਸ ਲਾਈ ਹੈ ਤੇ ਇਹ ਸੂਟ ਜੇ ਆਪਾਂ ਤਰਪਾਈ ਕਰਵਾਉਣਾ, ਤਾਂ ਕਰਕੇ ਇਹ ਕੱਚੇ ਟਾਂਕੇ ਖੋਲ੍ਹਣ ਵਾਲੇ ਨੇ, ਤਾਂ ਮੈਂ ਸੋਚਿਆ ਚਲੋ ਪਹਿਲਾਂ ਵੀਡੀਓ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਤਰਪਾਈ ਕਰਵਾ ਲਾਂਗੇ। ਚਲੋ ਜੀ। ਹਾਂਜੀ, ਆਪਾਂ ਇੱਕ ਆਹ ਸੂਟ ਤਿਆਰ ਕਰਿਆ। ਇਹਦੇ ਆਪਾਂ ਗਲੇ ਤੇ ਟਾਈ ਵਾਲਾ ਗਲਾ ਬਣਾਇਆ, ਬਾਜੂਆਂ ਤੇ ਲੈਸ ਲਾਈ ਹੈ। ਇਹ ਆਪਾਂ ਨੈੱਟ ਦੀ ਲੈਸ ਲਾਈ ਹੈ, ਦੇਖੋ ਕੱਟ ਪਾ ਕੇ, ਇਹ ਕੱਟ ਪਾ ਕੇ ਨੈੱਟ ਦੀ ਲੈਸ ਲਾਈ ਹੋਈ ਹੈ। ਇਹ ਸਾਈਡਾਂ ਤੇ ਮਲਟੀ ਕਲਰ ਦੀ ਲੈਸ, ਇਹੀ ਗਲੇ ਵਾਲੀ ਜਿਹੜੇ ਸੂਟ ਵਿੱਚ ਕਲਰ ਹੈ, ਬਾਜੂਆਂ ਤੇ ਲਾਈ ਹੈ, ਬਟਨ ਲਾਏ ਨੇ ਆਪਾਂ ਤੇ ਚਾਕਾਂ ਤੇ ਆਪਾਂ ਦੱਬ ਕੇ ਇਹੀ ਲੈਸ ਆਪਾਂ ਚਾਕਾਂ ਤੇ ਲਾਈ ਹੈ। ਤੇ ਇਹ ਦੇਖੋ ਘੇਰੇ ਤੇ ਆਪਾਂ ਇੱਕ ਲਾਈਨ ਆਹ ਨੈੱਟ ਵਾਲੀ ਲਾਈਨ ਲੈਸ ਦੀ ਲਗਾਈ ਹੋਈ ਹੈ, ਇਹ ਕੱਟ ਪਾ ਕੇ ਲਾਈ ਹੋਈ ਹੈ ਤੇ ਦੋ ਆਪਾਂ ਇਹ ਲਾਈਨਾਂ ਮਲਟੀ ਕਲਰ ਦੀ ਲੈਸ ਦੀਆਂ ਲਾਈਆਂ ਹੋਈਆਂ ਨੇ। ਐਵੇਂ ਆਪਾਂ ਘੇਰਾ ਤਿਆਰ ਕੀਤਾ ਤੇ ਸਲਵਾਰ ਦੇ ਨਾਲ, ਇਹਦੇ ਨਾਲ ਇਹ ਸਲਵਾਰ ਹੈ। ਸਲਵਾਰ ਦੇ ਆਪਾਂ ਪੌਂਚਿਆਂ ਤੇ ਲੈਸ ਲਾਈ ਹੋਈ ਹੈ, ਮਲਟੀ ਕਲਰ ਦੀ ਲੈਸ ਪੌਂਚਿਆਂ ਤੇ ਵੀ ਲਾਈ ਹੈ। ਤੇ ਇਹ ਦੁਪੱਟਾ, ਦੁਪੱਟੇ ਤੇ ਵੀ ਆਪਾਂ ਫੋਰ ਸਾਈਡ ਲੈਸ ਲਾਈ ਹੋਈ ਹੈ।
ਇਸ ਤਰ੍ਹਾਂ ਇੱਕ ਲਾਈਨ ਪੱਲਿਆਂ ਤੇ, ਪੱਲਿਆਂ ਤੇ ਦੋ ਲਾਈਨਾਂ ਲਾਈਆਂ ਹੋਈਆਂ। ਇਹ ਕੰਪਿਊਟਰ ਡਾਈ ਦਾ ਦੁਪੱਟਾ ਕਰਵਾਇਆ। ਸੂਟ ਵਾਲੇ ਸਾਰੇ ਕਲਰ ਪਾਏ ਹੋਏ ਆ ਦੁਪੱਟੇ ਵਿੱਚ ਤੇ ਮਲਟੀ ਕਲਰ ਦੀ ਆਪਾਂ ਉੱਤੇ ਲੈਸ ਲਾਈ। ਚਲੋ ਜੀ, ਆਪਾਂ ਇਹ ਦੋ ਸੂਟ ਤਿਆਰ ਕੀਤੇ ਸੀਗੇ ਜਿਹੜੇ ਤੁਹਾਨੂੰ ਦਿਖਾਏ ਆ। ਚਲੋ ਜੀ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।